ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਆਪਾਂ ਅੰਮ੍ਰਿਤ ਵੇਲੇ ਕਿਵੇਂ ਉੱਠਿਆ ਜਾਂਦਾ ਹੈ ਜੀ ਤੇ ਅੰਮ੍ਰਿਤ ਵੇਲੇ ਦੇ ਕੀ ਲਾਭ ਹਨ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਜੀ। ਬਣੇ ਰਹੋ ਸਾਡੀ ਵੀਡੀਓ ਦੇ ਵਿੱਚ ਐਂਡ ਤੱਕ। ਜੋ ਗੁਰਸਿੱਖ ਪਿਆਰਾ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਕਰਦਾ ਹੈ ਜਾਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦਾ ਹੈ, ਉਹ ਜਨਮ ਮਰਨ ਦੇ ਜਾਮੇ ਤੋਂ ਮੁਕਤ ਹੋ ਜਾਂਦਾ ਹੈ ਜੀ। ਗੁਰੂ ਸਾਹਿਬ ਦੀ ਕਿਰਪਾ ਸਦਾ ਹੀ ਉਸ 'ਤੇ ਬਣੀ ਰਹਿੰਦੀ ਹੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਗੁਰਸਿੱਖ ਕਦੇ ਵੀ ਨਿਰਾਸ਼ ਨਹੀਂ ਹੁੰਦਾ ਅਤੇ ਉਸ ਦੀ ਜ਼ਿੰਦਗੀ ਦੇ ਵਿੱਚ ਆਨੰਦ ਆ ਜਿਹੜਾ ਉਸਨੂੰ ਪ੍ਰਾਪਤ ਹੋ ਜਾਂਦਾ ਹੈ। ਉਹ ਗੁਰਸਿੱਖ ਪਿਆਰਾ ਦੁਨੀਆਂਦਾਰੀ ਅਤੇ ਮੋਹ ਨੂੰ ਭੁੱਲ ਕੇ ਗੁਰੂ ਦਾ ਬਣ ਜਾਂਦਾ ਹੈ ਅਤੇ ਤਰੱਕੀ ਕਰਦਾ ਹੈ। ਉਸ ਗੁਰਸਿੱਖ ਪਿਆਰੇ ਨੂੰ ਜ਼ਿੰਦਗੀ ਜਿਊਣ ਦੀ ਜਿਹੜੀ ਕਲਾ ਆ ਜਾਂਦੀ ਹੈ ਅਤੇ ਉਹ ਆਪਣੀ ਜ਼ਿੰਦਗੀ ਹੱਸ ਕੇ ਬਤੀਤ ਕਰਦਾ ਹੈ। ਉਸਦੇ ਚਿਹਰੇ 'ਤੇ ਹਮੇਸ਼ਾ ਹੀ ਰੌਣਕਾਂ ਅਤੇ ਖੁਸ਼ੀ ਜਿਹੜੀ ਬਣੀ ਰਹਿੰਦੀ ਹੈ। ਉਹ ਦੁਨੀਆ ਵਿੱਚ ਆਪਣੇ ਆਪ ਨੂੰ ਖੁਸ਼ ਖੁਸ਼ਮਈ ਅਤੇ ਆਨੰਦਮਈ ਪ੍ਰਤੀਤ ਹੁੰਦਾ ਉਸਨੂੰ ਜਾਪਦਾ ਹੈ। ਇਸ ਤੋਂ ਇਲਾਵਾ ਜੋ ਇਨਸਾਨ ਸਵੇਰੇ ਉੱਠ ਕੇ ਪਰਮਾਤਮਾ ਪ੍ਰਭੂ ਅਤੇ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਉਸਦਾ ਦਿਨ ਬਹੁਤ ਵਧੀਆ ਲੰਘਦਾ ਹੈ ਅਤੇ ਉਸਦੇ ਅੰਦਰ ਦੁੱਖ ਝੱਲਣ ਦੀ ਸ਼ਮਤਾ ਅਤੇ ਸ਼ਕਤੀ ਵੱਧ ਜਾਂਦੀ ਹੈ। ਉਸਦਾ ਮਨ ਟਿਕਾਊ ਅਵਸਥਾ ਵਿੱਚ ਚਲੇ ਜਾਂਦਾ ਹੈ ਅਤੇ ਉਸਦੀ ਜੋ ਜ਼ਬਾਨ ਹੈ, ਉਸਦੀ ਬੋਲੀ ਹੈ, ਉਸਦੀ ਜ਼ਬਾਨ ਅਤੇ ਬੋਲੀ ਵਿੱਚ ਮਿੱਠਤਾ ਅਤੇ ਮਿਠਾਸ ਆ ਜਾਂਦੀ ਹੈ। ਉਸਦੇ ਚਿਹਰੇ 'ਤੇ ਖੁਸ਼ੀ ਰਹਿੰਦੀ ਹੈ। ਉਹ ਹਰ ਇੱਕ ਨਾਲ ਪਿਆਰ ਭਾਵਨਾ ਨਾਲ ਅਤੇ ਹੱਸ ਕੇ ਗੱਲ ਕਰਦਾ ਹੈ। ਭਾਵ ਕਿ ਉਹ ਅੰਦਰੋਂ ਅੰਦਰੀ ਚੜ੍ਹਦੀ ਕਲਾ ਵਿੱਚ ਰਹਿਣਾ ਸਿੱਖ ਜਾਂਦਾ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣ ਦੇ ਤਾਂ ਅਨੇਕਾਂ ਲਾਭ ਨੇ, ਪਰ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਜੀ ਵੀ ਅੰਮ੍ਰਿਤ ਵੇਲੇ ਕਿਵੇਂ ਉੱਠਿਆ ਜਾਂਦਾ ਹੈ ਅਤੇ ਆਪਾਂ ਅੰਮ੍ਰਿਤ ਵੇਲੇ ਕਿਵੇਂ ਉੱਠ ਸਕਦੇ ਹਾਂ। ਸਾਧ ਸੰਗਤ ਜੀ, ਵੈਸੇ ਤਾਂ ਅੰਮ੍ਰਿਤ ਵੇਲੇ ਉੱਠਣ ਦੇ ਅਨੇਕਾਂ ਨਿਯਮ ਅਤੇ ਅਨੇਕਾਂ ਢੰਗ ਹਨ, ਪਰ ਆਪਾਂ ਤੁਹਾਨੂੰ ਇੱਕ ਵੱਖਰੇ ਤਰੀਕੇ ਨਾਲ ਜਿਹੜਾ ਅੰਮ੍ਰਿਤ ਵੇਲੇ ਉੱਠਣ ਵਾਸਤੇ ਦੱਸਾਂਗੇ, ਜੋ ਕਿ ਕੰਮ ਆਏ ਹਨ, ਜੋ ਕਿ ਉਪਯੋਗ ਹਨ। ਇਹ ਮੈਂ ਆਪਣੇ ਆਪ 'ਤੇ ਵੀ ਨੁਸਖਾ ਜਿਹੜਾ ਵਰਤ ਕੇ ਦੇਖਿਆ ਹੈ ਅਤੇ ਇਹ ਬਹੁਤ ਹੀ ਕਾਰਗਰ ਨੁਸਖਾ ਹੈ ਜੀ। ਇਹ ਬਹੁਤ ਵਧੀਆ ਤੁਹਾਡੇ ਕੰਮ ਆਵੇਗਾ। ਸਾਧ ਸੰਗਤ ਜੀ, ਤੁਸੀਂ ਕੀ ਕਰਨਾ ਹੈ? ਗੁਰਦੁਆਰਾ ਸਾਹਿਬ ਵਿੱਚ ਜਾਣਾ ਹੈ। ਤੁਸੀਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਰਹਿਰਾਸ ਸਾਹਿਬ ਦਾ ਪਾਠ ਕਰਨਾ ਹੈ ਜਾਂ ਰਹਿਰਾਸ ਸਾਹਿਬ ਦਾ ਪਾਠ ਸੁਣਨਾ ਹੈ। ਜੇਕਰ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਜਾਣ ਦਾ ਟਾਈਮ ਨਹੀਂ, ਤਾਂ ਤੁਸੀਂ ਘਰ ਵੀ ਗੁਰ ਪਾਠ ਕਰ ਸਕਦੇ ਹੋ ਜਾਂ ਘਰ ਹੀ ਗੁਰਬਾਣੀ ਸੁਣ ਸਕਦੇ ਹੋ। ਪਰ ਨਹੀਂ, ਤੁਸੀਂ ਇਸ ਨੁਸਖੇ ਦਾ ਫਾਇਦਾ ਜ਼ਿਆਦਾ ਲੈਣਾ ਚਾਹੁੰਦੇ ਹੋ, ਵਧੀਆ ਤਰੀਕੇ ਨਾਲ ਇਸ ਨੁਸਖੇ ਦਾ ਫਾਇਦਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਜਾਓ, ਪਿੰਡ, ਆਪਣੇ ਪਿੰਡ ਗੁਰਦੁਆਰਾ ਸਾਹਿਬ ਜਾਓ, ਉੱਥੇ ਜਾ ਕੇ ਰਹਿਰਾਸ ਸਾਹਿਬ ਦਾ ਪਾਠ ਕਰੋ ਅਤੇ ਫਿਰ ਪਾਠ ਸੁਣੋ।
ਜੇਕਰ ਤੁਹਾਨੂੰ ਪਾਠ ਪੜ੍ਹਨਾ ਨਹੀਂ ਆਉਂਦਾ ਤਾਂ ਤੁਸੀਂ ਪਾਠ ਜਾਂ ਗੁਰਬਾਣੀ ਸੁਣ ਵੀ ਸਕਦੇ ਹੋ ਜੀ। ਪਾਠ ਨੂੰ ਪੂਰੀ ਸ਼ਰਧਾ ਨਾਲ ਕਰਨਾ ਹੈ ਜਾਂ ਪਾਠ ਨੂੰ ਪੂਰੀ ਸ਼ਰਧਾ ਨਾਲ ਸੁਣਨਾ ਹੈ। ਉਸ ਤੋਂ ਬਾਅਦ ਤੁਸੀਂ ਘਰ ਆ ਕੇ ਪ੍ਰਸ਼ਾਦਾ ਜਿਹੜਾ ਉਹ ਬਹੁਤ ਘੱਟ ਛਕਣਾ ਹੈ ਅਤੇ ਸਵੇਰੇ ਅਲਾਰਮ ਲਾ ਲੈਣਾ ਹੈ ਛੇ ਵਜੇ ਦਾ। ਰੋਜ਼ ਗੁਰਦੁਆਰਾ ਸਾਹਿਬ ਛੇ ਵਜੇ ਜਾਣਾ ਸਟਾਰਟ ਕਰੋ ਅਤੇ ਗੁਰਦੁਆਰਾ ਸਾਹਿਬ ਜਾ ਕੇ ਜਪਜੀ ਸਾਹਿਬ ਦਾ ਪਾਠ ਕਰੋ ਜਾਂ ਸੇਵਾ ਕਰੋ ਜੀ। ਛੇ ਵਜੇ ਦੀ ਜਿਹੜੀ ਉੱਠਣ ਦੀ ਜਿਹੜੀ ਆਦਤ ਬਣਾ ਲੈਣੀ ਹੈ ਜੀ, ਘੱਟੋ ਘੱਟ ਮਹੀਨਾ ਛੇ ਦਿਨ, ਘੱਟੋ ਘੱਟ ਮਹੀਨਾ ਛੇ ਵਜੇ ਉੱਠੋ। ਇਹਨੂੰ ਆਪਣੀ ਰੂਟੀਨ ਬਣਾਓ, ਇਹਨੂੰ ਆਦਤ ਬਣਾਓ। ਜਦੋਂ ਗੁਰਦੁਆਰਾ ਸਾਹਿਬ ਛੇ ਵਜੇ ਜਾਣ ਦੀ ਤੁਹਾਡੀ ਆਦਤ ਪੱਕ ਗਈ ਤਾਂ ਫਿਰ ਪੰਜ ਵਜੇ ਦਾ ਅਲਾਰਮ ਲਗਾਉਣਾ ਸਟਾਰਟ ਕਰੋ। ਇੱਦਾਂ ਹੀ ਪੰਜ ਵਜੇ ਰੋਜ਼ ਬਣ ਆਪਣਾ ਗੁਰਦੁਆਰਾ ਸਾਹਿਬ ਜਾਓ ਅਤੇ ਆਦਤ ਬਣਾਓ ਮਹੀਨਾ। ਉਸ ਤੋਂ ਬਾਅਦ ਚਾਰ ਵਜੇ ਦੀ ਆਦਤ ਬਣਾਓ ਅਤੇ ਹੌਲੀ ਹੌਲੀ ਤਿੰਨ ਵਜੇ ਦੀ ਆਦਤ ਬਣਾਓ। ਇੱਦਾਂ ਤੁਸੀਂ ਜਿਹੜਾ ਗੁਰਦੁਆਰਾ ਸਾਹਿਬ ਅੰਮ੍ਰਿਤ ਵੇਲੇ ਉੱਠ ਕੇ ਜਾ ਸਕਦੇ ਹੋ ਅਤੇ ਇਹੀ ਜਿਹੜਾ ਤਰੀਕੇ ਨਾਲ ਤੁਸੀਂ ਅੰਮ੍ਰਿਤ ਵੇਲੇ ਉੱਠ ਸਕਦੇ ਹੋ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੰਮ੍ਰਿਤ ਵੇਲੇ ਦੇ ਲਾਭ ਅਤੇ ਅੰਮ੍ਰਿਤ ਵੇਲੇ ਕਿਵੇਂ ਉੱਠਣਾ, ਅੰਮ੍ਰਿਤ ਵੇਲਾ ਕਿਵੇਂ ਸਾਂਭਣਾ, ਉਹਦੇ ਬਾਰੇ ਦੱਸਿਆ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਜੀ ਅਤੇ ਇੱਦਾਂ ਦੀ ਹੋਰ ਇੰਟਰਸਟਿੰਗ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।